ਕੀਤੀ
ਹੈਂ? ਕਿਵੇਂ?
ਇਹਨਾਂ ਕਿਹੜੇ ਕੀਤੀ ਹੋਈ ਸੈਟਿੰਗ ਵਿੱਚੋਂ ਵਿੱਚੋਂ ਕੀਤੀ ਆ।
ਨਹੀਂ, ਆਏ ਤਾਂ ਸੈਟਿੰਗ ਕਰਨੀ ਪੈਂਦੀ।
ਸਦੀਆਂ ਪੁਰਾਣੇ 4000 400 ਸਾਲ ਆ।
ਹੂੰ।
400 ਸਾਲ ਹੋ ਗਏ।
ਸਾਰਾ ਨਾ ਗੁਰੂ ਮਹਾਰਾਜ ਦਾ, ਗੁਰੂ ਨਾਨਕ ਪਾਤਸ਼ਾਹ ਦੇ ਲਿਖਿਆ ਕਿ ਗੁਰੂ ਜੀ ਜਿੱਥੇ ਗਏ, ਇਹ ਜਾਂਦੇ ਜੋ ਵੀ ਗੁਰੂ ਮਹਾਰਾਜ ਦੇ ਜੀਵਨ 'ਚ ਚੱਲਿਆ ਨਾ, ਉਹ ਤਸਵੀਰਾਂ ਦੇ ਵਿੱਚ ਸਾਰਾ ਬਿਆਨ ਹੋ ਗਿਆ ਬਸ।
ਹੂੰ ਹੂੰ ਬਿਆਨ ਕਰ। ਅੱਗੇ ਤੁਸੀਂ ਇਹ ਵੇਖੋ ਵੀ ਲੋਕ ਕਿਹੋ ਜਿਹੇ ਸੀਗੇ, ਸਭ ਇੱਕ ਜੈਸੇ ਜਿਹੇ ਲੱਗਦੇ।
ਹਾਂ, ਆ ਜਦੋਂ ਗੁਰੂ ਮਹਾਰਾਜ ਹਰਿਦੁਆਰ ਗਏ ਆ, ਆਹ ਫੋਟੋ ਉਦੋਂ ਦੀ ਆ।
ਹੂੰ
ਉਹ ਕੋਈ ਬਘਿਆੜ ਬੈਠਾ ਉਹਨਾਂ ਕੋਲੇ,
ਹੂੰ
ਉਹ ਵੇਖੀ ਹੈਂ।
ਹੂੰ ਗੱਲਬਾਤ ਚੱਲਦੀ ਇਹਨਾਂ ਦੀ।
ਗੁਰੂ ਜੀ ਸਮੁੰਦਰ ਕੇ ਕਿਨਾਰੇ ਬੈਠੇ ਥੇ, ਬਘਿਆੜ ਆ ਕੇ ਲੋਕ ਸਭ ਅੰਗ ਸੰਗ ਕਰ ਗਿਆ। ਉਹ ਕਹਿੰਦੇ ਗੁਰੂ ਜੀ ਬਘਿਆੜ ਕਿਉਂ ਮੁੜ ਗਿਆ? ਗੁਰੂ ਜੀ ਬਘਿਆੜ ਕੋ ਬੁਲਾਏ, ਪੂਛਾ ਤੂੰ ਲੋਥ ਕਿਉਂ ਨਹੀਂ ਖਾਈ? ਬਘਿਆੜ ਨੇ ਕਿਹਾ ਜੀ ਤੁਹਾਡੇ ਦਰਸ਼ਨ ਕਰਨੇ ਸੇ, ਮੇਰਾ ਉਹ ਕਹਿੰਦੇ ਤੁਹਾਡੇ ਦਰਸ਼ਨ ਕਰਨ ਨਾਲ ਹੀ ਮੈਂ ਜਾਂਦੀ ਨਿਹਾਲ ਹੋ ਗਿਆ, ਐਂ ਲਿਖਿਆ।
ਹੂੰ
ਇਹ ਨਾ ਜਿਹੜੇ ਪੁਰਾਣੇ ਬੰਦੇ ਹੁੰਦੇ ਸੀ, ਜਦੋਂ ਲਿਖਦੇ ਸੀ ਨਾ, ਉਹ ਅੱਖਰ ਜੋੜ ਜੋੜ ਕੇ ਲਿਖਦੇ ਹੁੰਦੇ ਸੀ।
ਹੂੰ
ਸੱਚੀ ਗੱਲ ਆ, ਇਹ ਬਹੁਤ ਪੁਰਾਣੀ ਲਿਖਾਈ ਆ ਫਿਰ ਵੀ ਇਹ। ਭਾਈ ਬਾਲਾ ਜੀ ਲੱਕੜੀਆਂ ਇਕੱਠੀਆਂ ਕਰਦੇ ਆ।
ਹੂੰ
ਜਦੋਂ ਮਰਦਾਨਾ ਸਰੀਰ ਛੱਡ ਗਏ ਨਾ ਖੁਰਮ ਸ਼ਹਿਰ, ਮਰਦਾਨਾ ਆਵੇ ਪਿਆ, ਮਰਦਾਨਾ ਸਰੀਰ ਛੱਡ ਗਏ ਖੁਰਮ, ਇਹ ਸ਼ਾਇਦ ਪਾਕਿਸਤਾਨ ਅਫਗਾਨਿਸਤਾਨ ਦੇ ਕੋਲ ਆ।
ਹੂੰ ਇਹ ਖੁਰਮਸ਼ਹਿਰ ਪਾਕਿਸਤਾਨ ਚ ਆ ਫਿਰ?
ਉਦਾਸੀ ਤੋਂ ਮੁੜ ਰਹੇ ਸੀ, ਮਰਦਾਨਾ ਰਾਹ 'ਚ ਹੀ ਸਰੀਰ ਛੱਡ ਗਿਆ। ਫਿਰ ਉੱਥੇ ਲੱਕੜਾਂ ਇਕੱਠੀਆਂ ਕਰਕੇ ਮਰਦਾਨੇ ਉਹਦੇ ਪਰ ਦਫਨਾਇਆ ਗਿਆ, ਕਿਉਂਕਿ ਮੁਸਲਮਾਨ ਸੀ ਨਾ।
ਹੂੰ
ਹੋ ਸਕਦਾ ਗੁਰੂ ਮਹਾਰਾਜ ਨੂੰ ਕਿਹਾ ਵੀ ਮੇਰਾ ਸੰਸਕਾਰ ਕਰਨਾ ਤੁਸੀਂ।
ਹੂੰ ਇਹ ਸੱਚ ਬੋਲਦੀ ਹੈ ਤਸਵੀਰ।
ਇਹ ਜਦੋਂ ਭਾਈ ਲਹਿਣਾ ਜੀ ਦਰਸ਼ਨ ਕਰਨ ਆਏ ਆ, ਉਹ
ਹੂੰ
ਇਹ ਭਾਈ ਉਦੇ ਸਿੰਘ ਜੀ।
ਹਾਂ। ਅੱਜ ਕੱਲ੍ਹ ਕਲੀਨ ਸ਼ੇਪ ਵੇਖ ਲੈਣ, ਇਹ ਤਿਉੜੀਆਂ ਪਾ ਲੈਂਦੇ ਮੱਥੇ ਤੇ। ਆਹ ਵੇਖ, ਹੁਣ ਕਲੀਨ ਸ਼ੇਪ ਹੀ ਬੈਠੇ,
ਹੂੰ ਹੂੰ।
ਕਲੀਨ ਸ਼ੇਪ ਹੀ ਬੈਠੇ ਬਾਬੇ।